ਲੁਧਿਆਣਾ ਦੇ ਫੁਆਰਾ ਚੌਕ ਵਿਖੇ ਰੱਖ ਬਾਗ ਦੇ ਵਿੱਚ Pakshi Sewa Society ਦੇ ਵੱਲੋਂ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਬੀਤੇ ਲੰਬੇ ਸਮੇਂ ਤੋਂ ਸੰਸਥਾ ਦੇ ਵੱਲੋਂ ਬੇਜ਼ੁਬਾਨ ਪੰਛੀਆਂ ਦੀ ਸੇਵਾ ਕੀਤੀ ਜਾ ਰਹੀ ਹੈ। ਮੀਟਿੰਗ ਦਾ ਮੁੱਖ ਮਕਸਦ ਹੈ, ਗਰਮੀ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ ਤੇ ਸਭ ਨੂੰ ਇਹਨਾਂ ਬੇਜ਼ੁਬਾਨ ਪੰਛੀਆਂ ਬਾਰੇ ਸੋਚਣਾ ਚਾਹੀਦਾ ਹੈ ਤਾਂ ਜੋ ਉਹ ਪੁੰਨ ਦੇ ਹਿੱਸੇਦਾਰ ਬਣ ਸਕਣ।
ਇੱਥੇ ਸਾਨੂੰ ਲਗਭਗ ਪੰਦਰਾਂ ਸਾਲ ਹੋ ਗਏ ਲਗਾਤਾਰ ਆਉਂਦਿਆਂ। ਥਾਪਰ ਸਾਹਿਬ ਨੂੰ ਤਾਂ ਪੱਚੀ ਸਾਲ ਹੋ ਗਏ ਇੱਥੇ ਸੇਵਾ ਕਰਦਿਆਂ। ਇਹ ਸਾਰੀ ਟੀਮ ਆ ਕੇ ਇੱਥੇ ਸੇਵਾ ਕਰਦੀ ਹੈ। ਕੋਈ ਇਹ ਨਹੀਂ ਕਹਿੰਦਾ ਤੂੰ ਕਰ, ਤੂੰ ਕਰ, ਇੱਦਾਂ ਨਹੀਂ। ਜਿਹਦਾ ਜਿੰਨਾ ਕੁ ਹੱਕ ਬਣਦਾ, ਉਹ ਸਾਰੇ ਕਰਦੇ ਆ ਸੇਵਾ। ਇੱਥੇ ਆ ਕੇ ਇੰਨਾ ਕੁ ਆਨੰਦ ਮਿਲਦਾ, ਇੰਨਾ ਆਨੰਦ ਮਿਲਦਾ, ਸਾਰਾ ਦਿਨ ਆਪੇ ਹੀ ਕੰਮ ਹੋਈ ਜਾਂਦੇ ਆ। ਕਿਸੇ ਨੂੰ ਕੋਈ ਜ਼ੋਰ ਲਾਉਣ ਦੀ ਲੋੜ ਨਹੀਂ, ਕੰਮ ਆਪਣੇ ਆਪ ਹੋਏ। ਟੈਲੀਫੋਨ ਆ ਜਾਂਦੇ ਆ ਵੀ ਕੰਮ ਹੋ ਗਿਆ, ਕੰਮ ਹੋ ਗਿਆ। ਇਸ ਕਰਕੇ ਇਹਨਾਂ ਦੇ ਵਿੱਚ ਪਰਮਾਤਮਾ ਦਾ ਰੂਪ ਹੈ, ਪਰਮਾਤਮਾ ਹੀ ਹੈ ਜਿਹੜੇ ਕਿ ਇੱਕ ਇਹ ਥੱਲੇ ਨੂੰ ਮੂੰਹ ਕਰਕੇ ਖਾਂਦੇ ਆ। ਬੰਦਾ ਐਂ ਖਾਂਦਾ, ਇਹ ਥੱਲੇ ਨੂੰ ਆਕ- ਆਕੜ ਖਾਂਦਾ, ਇਹ ਥੱਲੇ ਨੂੰ ਮੂੰਹ ਕਰਕੇ ਨਿਮ ਕੇ ਖਾਂਦੇ ਆ। ਇਹ ਬੇਜ਼ਬਾਨ ਹੈ। ਬੰਦਾ ਤਾਂ ਦਰਦ ਹੋਊਗਾ ਜਾਂ ਕੁਛ ਵੀ ਬਿਮਾਰੀ ਹੋਊਗੀ ਜਾਂ ਭੁੱਖਾ ਹੋਊਗਾ, ਮੰਗ ਕੇ ਖਾ ਲੂਗਾ। ਇਹਨਾਂ ਨੂੰ ਕੋਈ ਨਹੀਂ ਮੰਗ ਕੇ ਖਾ ਸਕਦਾ। ਇਹ ਬੇਜ਼ਬਾਨ ਪੰਛੀ ਹੈ, ਬੇਜ਼ਬਾਨ ਧਰਮ ਹੈ ਇਹ। ਇਸ ਕਰਕੇ ਇੱਥੇ ਜੋ ਵੀ ਸੇਵਾ ਕਰਦਾ ਆ ਕੇ, ਉਹਨੂੰ ਪ੍ਰਤੱਖ ਪਤਾ ਲੱਗਦਾ ਵੀ ਮੈਂ ਮੈਂ ਕਿੱਥੇ ਖੜ੍ਹਾ ਵਾਂ। ਇਸ ਕਰਕੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰਾ ਥੋੜ੍ਹਾ ਬਹੁਤਾ ਆਪਣਾ ਟਾਈਮ ਕੱਢ ਕੇ ਆਪਣੇ ਚੁਬਾਰਿਆਂ ਦੇ ਉੱਤੇ ਜਾਂ ਆਪਣੀਆਂ ਛੱਤਾਂ ਦੇ ਉੱਤੇ ਜਾਂ ਇੱਥੇ ਆ ਕੇ, ਇੱਥੇ ਕੋਈ ਪੈਸਾ ਨਹੀਂ ਲਿਆ ਜਾਂਦਾ, ਜਿੰਨਾ ਵੀ ਦਾਣਾ ਅੰਦਰ ਪਿਆ ਉਹ ਜਿੰਨਾ ਮਰਜ਼ੀ ਆ ਕੇ ਪਾ ਸਕਦੇ ਆ। ਇਸ ਕਰਕੇ ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਵਾਰ-ਵਾਰ ਤੁਹਾਡੇ ਚੈਨਲ ਰਾਹੀਂ ਵੀ ਇੱਥੇ ਆਓ ਅਤੇ ਆਪਣੇ ਭਾਗੀ ਬਣੋ ਦਾਨ ਦੇ ਅਤੇ ਆਪਣੀ ਤਰੱਕੀਆਂ ਕਰੋ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ। ਲੁਧਿਆਣਾ ਦੇ ਫੁਆਰਾ ਚੌਕ ਵਿਖੇ ਰੱਖ ਬਾਗ ਦੇ ਵਿੱਚ Pakshi Sewa Society ਦੇ ਵੱਲੋਂ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਬੀਤੇ ਲੰਬੇ ਸਮੇਂ ਤੋਂ ਸੰਸਥਾ ਦੇ ਵੱਲੋਂ ਬੇਜ਼ੁਬਾਨ ਪੰਛੀਆਂ ਦੀ ਸੇਵਾ ਕੀਤੀ ਜਾ ਰਹੀ ਹੈ। ਮੀਟਿੰਗ ਦਾ ਮੁੱਖ ਮਕਸਦ ਹੈ, ਗਰਮੀ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ ਤੇ ਸਭ ਨੂੰ ਇਹਨਾਂ ਬੇਜ਼ੁਬਾਨ ਪੰਛੀਆਂ ਬਾਰੇ ਸੋਚਣਾ ਚਾਹੀਦਾ ਹੈ ਤਾਂ ਜੋ ਉਹ ਪੁੰਨ ਦੇ ਹਿੱਸੇਦਾਰ ਬਣ ਸਕਣ।
ਇੱਥੇ ਸਾਨੂੰ ਲਗਭਗ ਪੰਦਰਾਂ ਸਾਲ ਹੋ ਗਏ ਲਗਾਤਾਰ ਆਉਂਦਿਆਂ। ਥਾਪਰ ਸਾਹਿਬ ਨੂੰ ਤਾਂ ਪੱਚੀ ਸਾਲ ਹੋ ਗਏ ਇੱਥੇ ਸੇਵਾ ਕਰਦਿਆਂ। ਇਹ ਸਾਰੀ ਟੀਮ ਆ ਕੇ ਇੱਥੇ ਸੇਵਾ ਕਰਦੀ ਹੈ। ਕੋਈ ਇਹ ਨਹੀਂ ਕਹਿੰਦਾ ਤੂੰ ਕਰ, ਤੂੰ ਕਰ, ਇੱਦਾਂ ਨਹੀਂ। ਜਿਹਦਾ ਜਿੰਨਾ ਕੁ ਹੱਕ ਬਣਦਾ, ਉਹ ਸਾਰੇ ਕਰਦੇ ਆ ਸੇਵਾ। ਇੱਥੇ ਆ ਕੇ ਇੰਨਾ ਕੁ ਆਨੰਦ ਮਿਲਦਾ, ਇੰਨਾ ਆਨੰਦ ਮਿਲਦਾ, ਸਾਰਾ ਦਿਨ ਆਪੇ ਹੀ ਕੰਮ ਹੋਈ ਜਾਂਦੇ ਆ। ਕਿਸੇ ਨੂੰ ਕੋਈ ਜ਼ੋਰ ਲਾਉਣ ਦੀ ਲੋੜ ਨਹੀਂ, ਕੰਮ ਆਪਣੇ ਆਪ ਹੋਏ। ਟੈਲੀਫੋਨ ਆ ਜਾਂਦੇ ਆ ਵੀ ਕੰਮ ਹੋ ਗਿਆ, ਕੰਮ ਹੋ ਗਿਆ। ਇਸ ਕਰਕੇ ਇਹਨਾਂ ਦੇ ਵਿੱਚ ਪਰਮਾਤਮਾ ਦਾ ਰੂਪ ਹੈ, ਪਰਮਾਤਮਾ ਹੀ ਹੈ ਜਿਹੜੇ ਕਿ ਇੱਕ ਇਹ ਥੱਲੇ ਨੂੰ ਮੂੰਹ ਕਰਕੇ ਖਾਂਦੇ ਆ। ਬੰਦਾ ਐਂ ਖਾਂਦਾ, ਇਹ ਥੱਲੇ ਨੂੰ ਆਕ- ਆਕੜ ਖਾਂਦਾ, ਇਹ ਥੱਲੇ ਨੂੰ ਮੂੰਹ ਕਰਕੇ ਨਿਮ ਕੇ ਖਾਂਦੇ ਆ। ਇਹ ਬੇਜ਼ਬਾਨ ਹੈ। ਬੰਦਾ ਤਾਂ ਦਰਦ ਹੋਊਗਾ ਜਾਂ ਕੁਛ ਵੀ ਬਿਮਾਰੀ ਹੋਊਗੀ ਜਾਂ ਭੁੱਖਾ ਹੋਊਗਾ, ਮੰਗ ਕੇ ਖਾ ਲੂਗਾ। ਇਹਨਾਂ ਨੂੰ ਕੋਈ ਨਹੀਂ ਮੰਗ ਕੇ ਖਾ ਸਕਦਾ। ਇਹ ਬੇਜ਼ਬਾਨ ਪੰਛੀ ਹੈ, ਬੇਜ਼ਬਾਨ ਧਰਮ ਹੈ ਇਹ। ਇਸ ਕਰਕੇ ਇੱਥੇ ਜੋ ਵੀ ਸੇਵਾ ਕਰਦਾ ਆ ਕੇ, ਉਹਨੂੰ ਪ੍ਰਤੱਖ ਪਤਾ ਲੱਗਦਾ ਵੀ ਮੈਂ ਮੈਂ ਕਿੱਥੇ ਖੜ੍ਹਾ ਵਾਂ।
ਇਸ ਕਰਕੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰਾ ਥੋੜ੍ਹਾ ਬਹੁਤਾ ਆਪਣਾ ਟਾਈਮ ਕੱਢ ਕੇ ਆਪਣੇ ਚੁਬਾਰਿਆਂ ਦੇ ਉੱਤੇ ਜਾਂ ਆਪਣੀਆਂ ਛੱਤਾਂ ਦੇ ਉੱਤੇ ਜਾਂ ਇੱਥੇ ਆ ਕੇ, ਇੱਥੇ ਕੋਈ ਪੈਸਾ ਨਹੀਂ ਲਿਆ ਜਾਂਦਾ, ਜਿੰਨਾ ਵੀ ਦਾਣਾ ਅੰਦਰ ਪਿਆ ਉਹ ਜਿੰਨਾ ਮਰਜ਼ੀ ਆ ਕੇ ਪਾ ਸਕਦੇ ਆ। ਇਸ ਕਰਕੇ ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਵਾਰ-ਵਾਰ ਤੁਹਾਡੇ ਚੈਨਲ ਰਾਹੀਂ ਵੀ ਇੱਥੇ ਆਓ ਅਤੇ ਆਪਣੇ ਭਾਗੀ ਬਣੋ ਦਾਨ ਦੇ ਅਤੇ ਆਪਣੀ ਤਰੱਕੀਆਂ ਕਰੋ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।